ਸੰਗਤ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ। ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਲੱਖ ਲੱਖ ਵਧਾਈਆਂ। ਇਹ ਮੇਲਾ ਪੀਰ ਕੁਤਬ ਸ਼ਾਹ ਬਲੀ ਕਾਦਰੀ ਦਰਗਾਹ ਤੇ ਹਰ ਸਾਲ ਮਨਾਇਆ ਜਾਂਦਾ ਹੈ। ਇਹ ਮੇਲਾ ਨਗਰ ਦੀ ਗ੍ਰਾਮ ਪੰਚਾਇਤ, ਸਮੂਹ ਸੰਗਤਾਂ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਵੇਲੇ ਮੇਲੇ ਵਿੱਚ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਮਹਾਂਪੁਰਸ਼ਾਂ ਨੂੰ ਬੁਲਾਇਆ ਬੁਲਾ ਕੇ ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਉਹਨਾਂ ਦੇ ਪ੍ਰਵਚਨ ਸੁਣੇ ਜਾਂਦੇ ਹਨ। ਸੋ ਮੇਰੀ ਸਾਰੇ ਲੋਕਾਂ ਲਈ ਅਪੀਲ ਹੈ ਕਿ ਧਾਰਮਿਕ ਸਥਾਨਾਂ ਨਾਲ ਜੁੜੋ, ਰੱਬ ਦੀ ਬਾਣੀ ਦਾ ਲਾਹਾ ਲਓ, ਤਾਂ ਜੋ ਸਾਡਾ ਭਲਾ ਹੋ ਸਕੇ, ਅਸੀਂ ਲੋਕ ਭਲਾਈ ਦੇ ਕੰਮ ਕਰ ਸਕੀਏ, ਅਸੀਂ ਗਰੀਬਾਂ ਦੀ ਮਦਦ ਕਰ ਸਕੀਏ। ਸਾਡੀ ਡਿਊਟੀ ਬਣਦੀ ਹੈ। ਸੋ ਪਰਮਾਤਮਾ ਸਭ ਤੇ ਮਿਹਰਾਂ ਕਰੇ, ਕਿਰਪਾ ਕਰੇ, ਸਾਰੀ ਦੁਨੀਆ ਨੂੰ ਮਹਾਮਾਰੀ ਤੋਂ ਬਚਾ ਕੇ ਰੱਖੇ। ਭਲਾ ਕਰਦਾ ਹੈ, ਭਲਾ ਕਰਦਾ ਹੈ, ਭਲਾ ਕਰਦਾ ਹੈ। ਧੰਨਵਾਦ। ਜੈ।
ਮਿਹਰਬਾਨੀ ਹੈ। ਬਸ ਤੇਰੀ ਓ ਮਿਹਰਬਾਨੀ ਹੈ, ਬਸ ਤੇਰੀ ਓ ਮਿਹਰਬਾਨੀ ਹੈ। ਰਜਾ ਮੇਰੀ ਰੂਹ ਰਾਣੀ ਨੇ, ਮੇਰੀ ਰੂਹ ਰਾਣੀ ਨੇ ਲੈ ਲੈ ਨਾਲ ਤੇਰੇ ਅੱਜ ਫੇਰੇ। ਮੇਰੀ ਰੂਹ ਰਾਣੀ ਨੇ ਲੈ ਲੈ ਨਾਲ ਤੇਰੇ ਅੱਜ ਫੇਰੇ। ਰੂਹ ਗਦ ਗਦ ਹੋ ਗਈ ਏ, ਰੂਹ ਗਦ ਗਦ ਹੋ ਗਈ ਏ, ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਏ, ਕਾਲੀਆਂ ਦਰਸ਼ਨ ਕਰਕੇ ਤੇਰੇ। ਮੇਰੀ ਰੂਹ ਰਾਣੀ ਨੇ, ਮੇਰੀ ਰੂਹ ਰਾਣੀ ਨੇ ਲੈ ਲੈ ਨਾਲ ਤੇਰੇ ਅੱਜ ਫੇਰੇ। ਰੂਹ ਗਦ ਗਦ ਹੋ ਗਈ ਏ, ਮਾਲਕਾ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਏ, ਮਾਲਕਾ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਏ, ਹੱਥ ਉੱਪਰ ਕਰ। ਰੂਹ ਗਦ ਗਦ ਹੋ ਗਈ ਏ, ਮਾਲਕਾ ਦਰਸ਼ਨ ਕਰਕੇ ਤੇਰੇ। ਮੇਰੇ ਮਨ ਦੇ ਮੰਦਰਾਂ 'ਚ ਤੁਸਾਂ ਨੇ ਪਿਆਰ ਦਾ ਦੀਪ ਜਗਾਇਆ, ਪਿਆਰ ਦਾ ਦੀਪ ਜਗਾਇਆ, ਪਿਆਰ ਦਾ ਦੀਪ ਜਗਾਇਆ। ਮੈਨੂੰ ਇੰਜ ਲੱਗਦਾ ਦਾਤਾ ਜਿਵੇਂ ਤੁਸੀਂ ਜ਼ਿੰਦਗੀ ਮੇਰੀ ਬਣਾਇਆ।
ਮੈਂ ਤੇਰੀ ਗੋਦੀ ਆਂ, ਮੈਂ ਤੇਰੀ ਗੋਦੀ ਆਂ, ਕਰਦੇ ਮੇਰੇ ਦੂਰ ਹਨੇਰੇ।
ਸ਼ੁਰੂ ਕਰਦੇ ਹਾਂ ਉਸ ਦੋ ਜਹਾਨ ਦੇ ਪਾਲਣਹਾਰ ਦਾ ਨਾਮ ਲੈ ਕੇ, ਜੋ ਸਭ ਤੇ ਬਹੁਤ ਹੀ ਰਹਿਮਤਾਂ ਔਰ ਬਖਸ਼ਿਸ਼ਾਂ ਕਰਨੇ ਵਾਲਾ ਹੈ। ਅੱਜ ਦਾ ਸਤਸੰਗ ਅਸੀਂ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਅਸੀਂ ਆਈ ਹੋਈ ਸਾਰੀ ਸੰਗਤ ਨੂੰ ਆਪਣੀ ਤਰਫੋਂ ਅੱਜ ਦੇ ਖੁਸ਼ੀਆਂ ਭਰੇ ਦਿਹਾੜੇ ਦੀਆਂ, ਇਹ ਸਾਲਾਨਾ ਸਮਾਗਮ ਦੀਆਂ, ਸਾਲਾਨਾ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦੇਵਾਂਗੇ, ਮੁਬਾਰਕਬਾਦ ਦੇਵਾਂਗੇ, ਕਿਉਂਕਿ ਪੀਰਾਂ ਫਕੀਰਾਂ ਦੇ ਅਸਥਾਨ ਤੇ ਜਦ ਵੀ ਮੇਲੇ ਲੱਗਦੇ ਹੈ ਤਾਂ ਕਿਹਾ ਜਾਂਦਾ ਹੈ, ਜਦੋਂ ਫਕਰਾਂ ਦੇ ਝੰਡੇ ਚੜ੍ਹਦੇ ਨੇ, ਕਰਮਾਂ ਵਾਲੇ ਹੀ ਦੀਦ ਕਰਦੇ ਨੇ, ਉਹ ਖਾਲੀ ਝੋਲੀਆਂ ਭਰਦੇ ਨੇ ਜੋ ਸਿਰ ਫਕਰਾਂ ਦੇ ਕਦਮੀ ਧਰਦੇ ਨੇ। ਕਿ ਜਦੋਂ ਪੀਰਾਂ ਫਕੀਰਾਂ ਗੁਰੂਆਂ ਰਹਿਬਰਾਂ ਦੇ ਦਰਬਾਰ ਦੇ ਉੱਪਰ ਉਰਸ ਮਨਾਏ ਜਾਂਦੇ ਹੈ ਜਾਂ ਉਹਨਾਂ ਦੇ ਨਿਸ਼ਾਨ ਚੜ੍ਹਾਏ ਜਾਂਦੇ ਹੈ, ਤਾਂ ਉਹ ਜੀਵ ਬੜੇ ਕਰਮਾਂ ਵਾਲੇ ਹੁੰਦੇ ਹੈ, ਬੜੇ ਭਾਗਾਂ ਵਾਲੇ ਹੁੰਦੇ ਹੈ, ਜਿਨ੍ਹਾਂ ਨੂੰ ਉਸ ਸਮਾਗਮ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਮਿਲਦਾ ਹੈ। ਕਿਉਂਕਿ ਸੰਤਾਂ ਫਕੀਰਾਂ ਦੀ ਸੋਹਬਤ ਵਿੱਚ ਆ ਕੇ ਇਨਸਾਨ ਨੂੰ ਕੀ ਮਿਲਦਾ ਹੈ? ਇੱਕ ਬੜਾ ਪਿਆਰਾ ਸ਼ਬਦ ਹੈ ਜਿਸ ਦੇ ਵਿੱਚ ਇਹ ਗੱਲ ਬੜੀ ਸਪਸ਼ਟ ਦੱਸੀ ਹੋਈ ਹੈ ਕਿ जिनको फकीरों की सोहबत के जिनको फकीरों की सोहबत के कुछ पल मिल जाते हैं, जिनको फकीरों की सोहबत के कुछ पल मिल जाते, ਹੱਲ ਮਿਲ ਜਾਂਦੇ ਹੈ। ਔਰ ਹੱਲ ਤਾਂ ਸਾਰਿਆਂ ਨੂੰ ਚਾਹੀਦਾ ਹੈ, ਕਿਉਂਕਿ ਅਗਰ ਇਨਸਾਨ ਆਪਣੀ ਜ਼ਿੰਦਗੀ ਨੂੰ ਦੇਖੇ ਤਾਂ ਹਰ ਇਨਸਾਨ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਪ੍ਰੋਬਲਮ, ਕੋਈ ਨਾ ਕੋਈ ਪਰੇਸ਼ਾਨੀ, ਕੋਈ ਨਾ ਕੋਈ ਮੁਸ਼ਕਿਲ ਹਮੇਸ਼ਾ ਰਹਿੰਦੀ ਹੈ। ਹੁਣ ਤੁਸੀਂ ਕਿੰਨੇ ਜੀ ਬੈਠੇ ਹੋ, ਜਰਾ ਸੋਚ ਕੇ ਦੇਖੀਏ, ਵਿਚਾਰ ਕਰਕੇ ਦੇਖੀਏ ਕਿ ਹਰ ਇਨਸਾਨ ਦੇ ਅੰਦਰ ਕੋਈ ਨਾ ਕੋਈ ਚਿੰਤਾ ਜਾਂ ਹਰ ਇਨਸਾਨ ਨੂੰ ਜੀਵਨ 'ਚ ਕੋਈ ਨਾ ਕੋਈ ਤਕਲੀਫ, ਦੁੱਖ ਹਮੇਸ਼ਾ ਘੇਰਾ ਪਾ ਕੇ ਬੈਠਾ ਹੀ ਰਹਿੰਦਾ ਹੈ। ਔਰ ਇਨਸਾਨ ਹਮੇਸ਼ਾ ਕੋਸ਼ਿਸ਼ ਕਰਦਾ ਹੈ ਕਿ ਕੋਈ ਐਸਾ ਉਪਾਅ ਮਿਲ ਜਾਵੇ, ਕੋਈ ਐਸੀ ਯੁਕਤੀ ਮਿਲ ਜਾਵੇ ਕਿ ਮੇਰੀਆਂ ਸਾਰੀਆਂ ਮੁਸ਼ਕਿਲਾਂ, ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇ। ਔਰ ਯਾਦ ਰੱਖੋ, ਅਗਰ ਦੁਨੀਆ ਦੇ ਉੱਪਰ ਕੋਈ ਪਰੇਸ਼ਾਨੀ ਹੈ, ਕੋਈ ਤਕਲੀਫ ਹੈ, ਕੋਈ ਦੁੱਖ ਹੈ, ਤਾਂ ਹਰ ਦੁੱਖ, ਹਰ ਮੁਸੀਬਤ, ਹਰ ਪਰੇਸ਼ਾਨੀ ਦਾ ਹੱਲ ਵੀ ਉਸ ਪਰਮਾਤਮਾ ਨੇ, ਉਸ ਪ੍ਰਭੂ ਨੇ, ਉਸ ਮਾਲਿਕ ਨੇ ਰੱਖਿਆ ਹੋਇਆ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣੀ, ਕਿਉਂਕਿ ਇਨਸਾਨ ਨੂੰ ਮੁਸ਼ਕਿਲ ਬਾਅਦ ਚ ਆਉਂਦੀ ਹੈ, ਪਰ ਉਹਦਾ ਹੱਲ ਪਰਮਾਤਮਾ ਨੇ ਪਹਿਲੇ ਹੀ ਰੱਖਿਆ ਹੋਇਆ ਹੁੰਦਾ ਹੈ। ਜਿਸ ਤਰ੍ਹਾਂ ਕਹਿੰਦੇ ਨਾ, ਬੱਚਾ ਹਾਲੇ ਮਾਂ ਦੇ ਗਰਭ 'ਚ ਹੁੰਦਾ ਹੈ ਤਾਂ ਪਰਮਾਤਮਾ ਉਹਦੀ ਖੁਰਾਕ ਵਾਸਤੇ ਦੁੱਧ ਦਾ ਇੰਤਜ਼ਾਮ ਪਹਿਲੇ ਹੀ ਕਰ ਦਿੰਦਾ ਹੈ। ਇਹਨੂੰ ਕਹਿੰਦੇ ਕੁਦਰਤ, ਜਿਸ ਨੇ ਹਰ ਚੀਜ਼ ਦਾ ਉਪਾਅ ਪਹਿਲੇ ਹੀ ਰੱਖਿਆ ਹੋਇਆ ਹੈ। ਹੁਣ ਉਸ ਉਪਾਅ ਤੱਕ ਅਸੀਂ ਪਹੁੰਚਣਾ ਕਿੱਦਾਂ ਹੈ, ਆਪਣੇ ਮੁਸ਼ਕਿਲ ਦੇ ਹੱਲ ਨੂੰ ਅਸੀਂ ਪ੍ਰਾਪਤ ਕਿੱਦਾਂ ਕਰਨਾ ਹੈ, ਬਸ ਉਹਦੀ ਯੁਕਤੀ ਲੈਣ ਦੀ ਜ਼ਰੂਰਤ ਹੈ, ਉਹਦੀ ਯੁਕਤੀ ਸਮਝਣ ਦੀ ਜ਼ਰੂਰਤ ਹੈ। ਜਿੱਦਾਂ ਸਮਝ ਲਓ, ਬੱਚੇ ਦੇ ਸਾਹਮਣੇ ਅਗਰ ਕੋਈ ਸਵਾਲ ਆ ਜਾਵੇ ਤਾਂ ਹੁਣ ਹਮੇਸ਼ਾ ਹਰ ਸਵਾਲ ਦਾ ਜਵਾਬ ਹੁੰਦਾ ਹੈ, ਬਸ ਉਸ ਸਵਾਲ ਦਾ ਜਵਾਬ ਜੋ ਟੀਚਰ ਬੱਚੇ ਨੂੰ ਦੇ ਸਕੇ, ਬੱਚੇ ਨੂੰ ਉਸ ਟੀਚਰ ਤੱਕ ਪਹੁੰਚਣ ਦੀ ਜ਼ਰੂਰਤ ਹੈ। ਮਿਲ ਜਾਤੇ ਹੈ ਕਿ ਜਿਨ੍ਹਾਂ ਨੂੰ ਸੰਤਾਂ ਫਕੀਰਾਂ ਦੀ ਸੋਹਬਤ ਵਿੱਚ ਆ ਕੇ ਬੈਠਣਾ ਨਸੀਬ ਹੋ ਜਾਂਦਾ ਹੈ, ਚਾਹੇ ਉਹ ਕੁਝ ਪਲਾਂ ਨਾਲ ਹੀ ਹੋਵੇ, ਕੁਝ ਘੜੀਆਂ ਦਾ ਹੀ ਹੋਵੇ, ਅਗਰ ਕੁਝ ਪਲ ਵੀ ਅਸੀਂ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸੰਤਾਂ ਫਕੀਰਾਂ ਦੀ ਸੋਹਬਤ ਵਿੱਚ ਬੈਠ ਜਾਂਦੇ ਹਾਂ ਤਾਂ ਇਸ ਲਈ जिनको फकीरों की सोहबत के कुछ पल मिल जाते हैं, उनको अपनी सारी मुसीबतों के हल मिल जाते।